ਤੁਹਾਡਾ ਸਵਾਗਤ ਹੈ ਸਾਡੇ ਚੈਨਲ Dhart Suhaavi ਦੇ ਇਸ ਨਵੇਂ ਐਪੀਸੋਡ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਰਫ਼, ਸਨੋ ਖੁਰ ਚੁੱਕੀ ਹੈ, ਖੁਰ ਕੇ ਪਾਣੀ ਬਣ ਕੇ ਹਾਲਾਂਕਿ ਦੁਬਾਰਾ ਫੇਰ ਬਰਫ਼ ਬਣ ਗਈ, ਪਰ ਕਈ ਫਸਲਾਂ ਸਾਰਾ ਸਿਆਲੋਂ ਸਿਆਲ ਇਸ ਸਨੋ ਦੇ ਥੱਲੇ ਜਿਉਂਦੀਆਂ ਰਹਿੰਦੀਆਂ। ਉਹਨਾਂ ਫਸਲਾਂ ਚੋਂ ਇੱਕ ਹੈ ਸਿਆਲੂ ਕਣਕ। ਅੱਜ ਆਪਾਂ ਗੱਲਬਾਤ ਕਰਾਂਗੇ ਸਿਆਲੂ ਕਣਕ ਬਾਰੇ, ਆਓ ਜਾਣੀਏ।
ਹੁਣ ਫਰਵਰੀ ਦਾ ਮਹੀਨਾ ਬਸ ਜਾਣ ਵਾਲਾ ਹੈ ਤੇ ਊਂ ਤਾਂ ਖੈਰ ਹਜੇ ਕਣਕ ਨਹੀਂ ਚੱਲਣੀ ਚਾਹੀਦੀ ਬਾਹਲੀ, ਪਰ ਜਿਹੜਾ ਬੂਟਾ ਕਈ ਵਾਰੀ ਹੇਠਾਂ ਹੁੰਦਾ ਆਪਾਂ ਲੱਭਦੇ ਹਾਂ। ਆਹ ਦੇਖੋ, ਆਹ ਦੇਖੋ, ਸੋ ਬਰਫ਼ ਦੇ ਹੇਠਾਂ ਜਿਹੜੇ ਕਣਕ ਹੈ ਉਹ ਹਰੀ ਖੜੀ ਹੈ, ਜਾਂ ਕਹਿ ਲਓ ਕਿ ਹੁਣ ਹਰੀ ਹੌਲੀ ਹੌਲੀ ਹੋਣ ਲੱਗ ਗਈ ਹੈ। ਸੋ 3-4 ਮਹੀਨੇ ਇਹੀ ਬਰਫ਼ ਨੂੰ ਬਚਾਈ ਰੱਖਦੀ ਹੈ, ਪਰ ਜਦੋਂ ਮੌਸਮ ਗਰਮਾਇਸ਼ 'ਚ ਆ ਜਾਂਦਾ ਹੈ, ਮਾਰਚ ਦੇ ਮਹੀਨੇ, ਅਪ੍ਰੈਲ ਦੇ ਮਹੀਨੇ, ਤਾਂ ਫਿਰ ਇਹੀ ਕਣਕ ਦੁਬਾਰਾ ਜਿਹੜੀ ਹੈਗੀ ਹੈ ਬਰਫ਼ ਖੁਰਨ ਤੋਂ ਬਾਅਦ ਚੱਲ ਪੈਂਦੀ ਹੈ। ਤਾਂ ਇਸ ਤਰੀਕੇ ਨਾਲ ਜਿਹੜੀ ਇਹ ਬਰਫ਼ ਹੈ ਇਹੀ ਇਸ ਫਸਲ ਨੂੰ ਬਚਾਉਂਦੀ ਹੈ, ਤੇ ਜੇ ਬਰਫ਼ ਨਾ ਹੋਵੇ ਤਾਂ ਫਿਰ ਇਹ ਜਿਹੜੀ ਹੈ ਕਣਕ ਇਹ ਮੱਚ ਜਾਣੀ ਹੈ, ਕਿਉਂਕਿ ਉੱਤੇ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਜਾਂਦਾ ਹੈ, -15, -20, -25 ਜੇ 2-4 ਦਿਨ ਰਹਿ ਗਿਆ ਤਾਂ ਇਹਨੇ ਸਾਰੀ ਨੇ ਮੱਚ ਜਾਣਾ। ਸਿਆਲੂ ਕਣਕ ਹੈ ਜੀ, ਉਹ ਸਤੰਬਰ ਦੇ ਵਿੱਚ ਬੀਜੀ ਜਾਂਦੀ ਹੈ ਜਦੋਂ ਅਜੇ ਬਰਫ਼ ਨਹੀਂ ਪਈ ਹੁੰਦੀ, ਤੇ ਬਰਫ਼ ਜਿਹੜੀ ਇੱਥੇ ਮਿਡ ਨਵੰਬਰ ਤੋਂ ਬਾਅਦ ਚ ਦਸੰਬਰ, ਜਨਵਰੀ, ਫਰਵਰੀ ਦੇ ਮਹੀਨੇ ਬਰਫ਼ ਜਿਹੜੀ ਉਹ ਪੂਰੀ ਰਹਿੰਦੀ ਹੈ। ਸੋ ਜਿਹੜੀ ਬਿਜਾਈ ਹੈਗੀ ਹੈ ਕਣਕ ਦੀ, ਉਹ ਕਨੋਲਾ ਸਰੋਂ ਦੇ ਵੱਢ 'ਚ ਹੁੰਦੀ ਹੈ। ਉਹ ਇਸ ਕਰਕੇ ਕੀਤੀ ਜਾਂਦੀ ਹੈ ਕਿ ਜਿਹੜੇ ਕਰਚੇ ਹੁੰਦੇ ਆ ਉਹ ਸਨੋ ਨੂੰ, ਬਰਫ਼ ਨੂੰ ਜ਼ਿਆਦਾ ਆਪਦੇ 'ਚ ਟਰੈਪ ਕਰ ਲੈਂਦੇ। ਜਿੰਨੀ ਜ਼ਿਆਦਾ ਬਰਫ਼ ਹੋਊਗੀ ਉਨਾ ਹੀ ਜ਼ਿਆਦਾ ਫਾਇਦਾ, ਕਿਉਂਕਿ ਬਰਫ਼ ਜਿਹੜੀ ਆ ਉਹ insulation ਦਾ ਕੰਮ ਐਕਟ ਕਰਦੀ ਹੈ, ਤੇ ਜਿਹੜੀ ਉਹਦੇ ਹੇਠਾਂ ਕਣਕ ਹੁੰਦੀ ਹੈ, ਕਣਕ ਦਾ ਬੂਟਾ ਹੁੰਦਾ ਹੈ, ਉਹ ਫਿਰ ਉੱਪਰਲੀ ਠੰਡ ਤੋਂ ਬਚਿਆ ਰਹਿੰਦਾ ਹੈ। ਸੋ ਜਿਹੜੀ ਜ਼ਿਆਦਾਤਰ ਹਾਲਤਾਂ ਦੇ ਵਿੱਚ ਜਿਹੜੀ ਸਿਆਲੂ ਕਣਕ ਹੈ ਕਨੇਡਾ ਦੇ ਵਿੱਚ, ਉਹ ਕਨੋਲਾ ਦੇ ਜਿਹੜੇ ਕਰਚਿਆਂ ਦੇ ਵਿੱਚ ਹੀ ਬੀਜੀ ਜਾਂਦੀ ਹੈ। ਤੇ ਜੇ ਕਿਸੇ ਹੋਰ ਫਸਲ ਦੇ ਵੱਢ 'ਚ ਬੀਜੀਏ, ਜਿਵੇਂ ਕਿ ਸੋਇਆਬੀਨ ਕਹਿ ਲਓ ਜਾਂ ਕਣਕ ਤੋਂ ਬਾਅਦ 'ਚ ਕਣਕ ਬੀਜੀਏ, ਤਾਂ ਕਈ ਵਾਰੀ ਉਹ ਫਿਰ ਬਰਫ਼ ਜ਼ਿਆਦਾ ਉੱਤੇ ਨਹੀਂ ਰਹਿੰਦੀ, ਤਾਂ ਉਹਦੇ ਕਰਕੇ ਜਿਹੜੀ ਫਸਲ ਆ ਉਹ ਮਾਰੀ ਜਾਂਦੀ ਹੈ।
ਵੀ ਆਪਾਂ ਨੂੰ ਤਾਂ ਬਰਫ਼ ਦੇਖ ਦੇਖ ਕੇ ਐਂ ਪਾਲਾ ਚੜੀ ਜਾਂਦਾ ਹਨਾ, ਆਪਾਂ ਨੂੰ ਤਾਂ ਐਂ ਲੱਗਦਾ।
ਪਰ ਇਹੀ ਇਹਦੇ ਲਈ ਇਹੀ ਇਹਨੂੰ ਬਚਾਉਂਦੀ ਹੈ। ਸੋ ਕਣਕ ਤਾਂ ਹੁਣ ਲੋਕੀ ਗਰਮੀਆਂ 'ਚ ਹੀ ਬੀਜਦੇ ਆ, ਗਰਮੀਆਂ 'ਚ ਕਣਕ ਜ਼ਿਆਦਾ ਬੀਜਦੇ ਆ, ਸਿਆਲੂ ਕਣਕ ਤਾਂ ਖੈਰ ਲੋਕੀ ਘੱਟ ਕਰਦੇ ਆ। ਸੋ ਗਰਮੀਆਂ ਵਾਲੀ ਕਣਕ ਮਈ 'ਚ ਬੀਜਤੀ, ਅਗਸਤ 'ਚ ਵੱਢ ਲਈ, ਵਧੀਆ।
ਉਹ ਕਣਕ ਵੀ ਹੋ ਜਾਂਦੀ ਹੈ।
ਹਾਂ, ਵਧੀਆ 40-42 ਮਣੀ ਨਿਕਲਦੀ ਹੈ। ਪਰ ਸਿਆਲੂ ਕਣਕ ਬੀਜਣ ਦਾ ਲਾਲਚ ਇਹ ਹੁੰਦਾ ਜੱਟਾਂ ਨੂੰ ਵੀ ਇੱਕ ਤਾਂ 5-7 ਮਣੀ ਵੱਧ ਝੜਦੀ ਹੈ, ਤੇ ਦੂਜਾ ਇਹਨੂੰ ਕੋਈ ਬਿਮਾਰੀ ਸ਼ਮਾਰੀ ਘੱਟ ਪੈਂਦੀ ਹੈ, ਕਿਉਂਕਿ ਗਰਮੀ ਵਾਲੀ ਮਈ 'ਚ ਬੀਜੋਗੇ, ਜੂਨ ਨੂੰ ਚੱਲੂਗੀ, ਇਹਨੇ ਅਪ੍ਰੈਲ 'ਚ ਹੀ ਚੱਲ ਪੈਣਾ, ਤੇ ਜਦੋਂ ਨੂੰ ਬਿਮਾਰੀਆਂ ਸ਼ਮਾਰੀਆਂ ਆਉਂਦੀਆਂ ਉਦੋਂ ਨੂੰ ਇਹ ਨਿਕਲ ਜਾਂਦੀ ਹੈ।
ਸੋ ਇਹ ਦੋ ਤਿੰਨ ਕਾਰਨ ਹੈ, ਲੋਕੀ ਕਦੇ ਕਦੇ ਫਿਰ ਇੱਥੇ ਕਣਕ ਲਾਉਂਦੇ ਆ, ਪਰ ਬਰਫ਼ ਬਿਨਾਂ ਇਹਦਾ ਕੋਈ ਗੁਜ਼ਾਰਾ ਨਹੀਂ। ਜੇ ਬਰਫ਼ ਨਹੀਂ ਤਾਂ ਖਤਮ ਕੰਮ।
ਵੀ ਇਹ ਸੌਖੀ ਹੈ ਉਹਦੇ ਨਾਲੋਂ ਕਰਨੀ? ਇਹ ਸੌਖੀ ਹੈ।
ਸੌਖੀ ਤਾਂ ਹੈਗੀ, ਪਰ ਰਿਸਕ ਵੀ ਹੈਗਾ। ਹੁਣ ਜੇ ਐਤਕੀ ਬਰਫ਼ ਜਿਵੇਂ ਛੇਤੀ ਖੁਰ ਗਈ ਹੈ, ਜੇ ਹੁਣ ਇਹ ਤੋਂ ਬਾਅਦ ਟੈਂਪਰੇਚਰ ਹਜੇ ਰਾਤ ਦਾ ਹਜੇ ਵੀ ਘਟ ਸਕਦਾ ਨਾ, ਤੇ ਰਾਤਾਂ ਨੂੰ ਜਿਹੜੇ ਆ ਉਹ -10-15 ਹੋ ਗਿਆ ਤੇ ਬਰਫ਼ ਹੈ ਨਹੀਂ, ਤੇ ਫੇਰ ਕੰਮ ਖਰਾਬ ਹੈ, ਫਿਰ ਰਿਸਕ ਵੀ ਹੈਗਾ।
ਹੂੰ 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 ਹੂੰ।
ਇਹ ਤਾਂ ਦੋਨੇ ਪਾਸੇ ਹੈ ਰਿਸਕ, ਜੱਟ ਤਾਂ ਹੈ ਹੀ ਰਿਸਕ ਤੇ।
ਇੱਕ ਹੋਰ ਸਵਾਲ ਹੈ ਮੇਰੇ ਮਨ 'ਚ, ਜਿਹੜਾ ਜਿਵੇਂ ਇੱਥੇ ਜ਼ਿਆਦਾਤਰ ਤਾਂ ਵੈਸੇ ਬਰਫ਼ ਪਈ ਰਹਿੰਦੀ ਹੈ ਬਹੁਤ, ਪਰ ਐਤਕੀ ਜਿਵੇਂ ਹੋਇਆ ਵੀ ਕਦੇ ਬਰਫ਼ ਪੈ ਗਈ, ਕਦੇ ਠੰਡ ਹੋ ਗਈ, ਕਦੇ ਖੁਰ ਗਈ ਹਨਾ, ਕਦੇ ਟੈਂਪਰੇਚਰ ਵੱਧ ਗਿਆ, ਉਹਦਾ ਕੀ ਇਫੈਕਟ ਪਤਾ ਹੈ ਵੈਸੇ ਇੱਥੇ ਵੀ ਕਦੇ ਹੋਇਆ ਐ ਪਹਿਲਾਂ ਕਦੇ?
ਇਹ ਹੁੰਦਾ ਘੱਟ ਹੈ, ਪਰ ਇਹ ਫਸਲਾਂ ਜਿਹੜੀਆਂ ਸਿਆਲਾਂ ਵਾਲੀਆਂ ਫਸਲਾਂ ਨੇ, ਹੁਣ ਜਿਵੇਂ ਕਣਕ ਦੀ ਗੱਲ ਕੀਤੀ ਹੈ, ਲੂਸਣ ਵੀ ਬੀਜਿਆ ਹੁੰਦਾ ਨਾ, ਲੂਸਣ ਜਿਹੜਾ ਇੱਕ ਸਾਲ ਲੋਕੀ ਬੀਜ ਦਿੰਦੇ ਆ ਤੇ ਕਈ ਕਈ ਸਾਲ ਉਹ ਫਿਰ ਹੇਠਾਂ ਬਰਫ਼ ਦੇ ਉਵੇਂ ਚੱਲੀ ਜਾਂਦਾ ਨਾ।
ਹੂੰ ਹੂੰ
ਇਹ ਫਿਰ ਇਹਨਾਂ ਫਸਲਾਂ ਲਈ ਇਹ ਨੁਕਸਾਨ ਵਾਲੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਗਰਮੈਸ਼ ਮਾੜੀ ਜਿਹੀ ਹੋ ਗਈ, ਬੂਟਾ ਚੱਲ ਪੈਂਦਾ, ਫਿਰ ਠੰਡ ਹੋ ਗਈ, ਉੱਤੇ ਬਰਫ਼ ਦੀ ਜਿਹੜੀ ਚਾਦਰ ਉਹ ਖਤਮ ਹੋ ਗਈ ਹੈ।
ਹੂੰ
ਸੋ ਇਹ ਫਸਲਾਂ ਲਈ ਇਨ ਜਨਰਲ ਅਸੀਂ ਕਹਿੰਦੇ ਵੀ ਇਹ ਗਲਤ ਗੱਲ ਹੈ।
ਹੂੰ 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 ਹੂੰ
ਇੱਥੇ ਤਾਂ ਇਹ ਹੈ ਵੀ ਨਵੰਬਰ ਤੋਂ ਬਾਅਦ ਚ ਲੈ ਕੇ ਤੇ ਅੱਧ ਮਾਰਚ ਤੱਕ ਜਾਂ ਮਾਰਚ ਦੇ ਸ਼ੁਰੂ ਤੱਕ ਬਰਫ਼ ਦੀ ਇਹ ਚਾਦਰ ਰਵੇ, ਉਹ ਫਸਲ ਲਈ ਹੈਗੀ ਚੰਗੀ ਗੱਲ ਆ, ਜਿਹੜੀ ਸਿਆਲੂ ਫਸਲ ਹੈ।
ਹੂੰ। ਹਾਂ।
ਸੋ ਇਹ ਉਹ ਜਿਵੇਂ ਆਪਾਂ ਕਹਿੰਦੇ ਹਾਂ ਗਲੋਬਲ ਵਾਰਮਿੰਗ ਕਹਿ ਦਿੰਦੇ ਆ, ਇੱਥੇ ਕਲਾਈਮੇਟ ਚੇਂਜ ਕਹਿ ਦਿੰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਸਿਆਲਾਂ ਵਾਲੀਆਂ ਫਸਲਾਂ ਹੈਗੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਰਿਸਕ ਹੋ ਸਕਦਾ ਹੈ।
ਹੂੰ ਹੂੰ ਹੂੰ।
ਤੇ ਇਹ ਬਰਫ਼, ਇਹ ਤਾਂ ਬਰਫ਼ ਭਾਲਦੇ ਆ ਜੱਟ।
ਹਾਂ, ਜਿਵੇਂ ਆਪਾਂ ਨੂੰ ਬੰਦਿਆਂ ਨੂੰ ਹਨਾ, ਇਨਸਾਨਾਂ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਬਰਫ਼ ਨਾ ਹੋਵੇ, ਖੁਰ ਜੇ, ਆਪਾਂ ਤਾਂ ਇਹ ਭਾਲਦੇ ਹਾਂ ਵੀ।
ਵੈਸੇ ਤੁਹਾਡੀ ਗੱਲ ਵਿੱਚ ਟੋਕ ਰਿਹਾ, ਜਿੰਨੀ ਇੱਥੇ ਬਨਸਪਤੀ ਆ, ਪਿੱਛੇ ਦਰਖਤ ਨੇ ਜਾਂ ਕੋਈ ਬੂਟੇ ਨੇ, ਇਹ ਸਾਰੇ ਹੁਣ ਸੁੱਕੇ ਹੋਏ ਆ, ਖੜੇ ਆ, ਐਂ ਲੱਗਦਾ ਵੀ ਇਹਨਾਂ 'ਚ ਕੁਛ ਨਹੀਂ।
ਹਾਂ। ਹੂੰ
ਇਹ ਜਿਹੇ ਜਿਹਾ ਮੌਸਮ, ਜਿਹੇ ਜਿਹਾ ਦੇਸ਼, ਉਹੋ ਜਿਹਾ ਭੇਸ ਵਾਲੀ ਗੱਲ ਹੈ।
ਹੂੰ ਹੂੰ ਹੂੰ।
ਤੇ ਉਹ ਇਹ ਹੁਣ ਮਈ ਤੋਂ ਇਹਨਾਂ ਨੇ ਸਾਰਿਆਂ ਨੇ ਚੱਲ ਪੈਣਾ, ਜਿਹੜੀਆਂ ਫਸਲਾਂ ਇਹ ਖੈਰ ਪਹਿਲਾਂ ਚੱਲ ਪੈਂਦੀਆਂ।